ਕੀ ਹਾਲ ਹੈ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਇੱਕ ਵਾਰ ਫਿਰ ਤੋਂ। ਬਹੁਤ ਵਧੀਆ ਰੇਟ ਤੁਹਾਨੂੰ ਮਿਲ ਜਾਣਗੇ ਤੇ ਗੱਡੀਆਂ ਦੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਾਂਗੇ। ਤੁਹਾਡੇ ਏਰੀਆ ਚੋਂ, ਤੁਹਾਡੇ ਸ਼ਹਿਰ ਪਿੰਡ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ ਆ, ਮੋਟਰਸਾਈਕਲ ਆ, ਕੋਠੀ ਆ, ਘਰ, ਮਕਾਨ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜੀਆਂ ਗੱਡੀਆਂ ਪਹੁੰਚੀਆਂ। ਪਹਿਲੀ ਗੱਡੀ ਆਪਣੇ ਕੋਲੇ ਸੈਂਟਰੋ ਮਾਲਕ ਨੇ ਭੇਜੀ ਹੈ ਸੇਲ ਵਾਸਤੇ, ਦੋ ਹਜ਼ਾਰ ਨੌ ਮਾਡਲ ਗੱਡੀ ਆ, ਬਿਆਸੀ ਹਜ਼ਾਰ ਕੀਮਤ ਇਹਦੀ ਮਾਲਕ ਨੇ ਰੱਖੀ ਹੈ। ਸੰਗਰੂਰ ਏਰੀਆ 'ਚ ਗੱਡੀ ਖੜੀ ਆ, ਪੈਂਹਠ ਕੁ ਪੈਸੇ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ 'ਚ ਨੁਕਸ ਕੋਈ ਨਹੀਂ। ਜਿਨ੍ਹਾਂ ਦੀ ਗੱਡੀ ਹੈ ਅਠੱਤਰ ਇੱਕ ਸੌ ਚੁਤਾਲੀ ਛੱਬੀ ਚਾਰ ਸੌ ਛੇ। ਦੂਸਰੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਵਰੀਜ਼ਾ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਰਾਂ 'ਚ ਰਜਿਸਟਰ ਹੋਈ ਹੈ। ਗੱਡੀ ਆਪਣੇ ਕੋਲੇ ਪਹੁੰਚੀ ਆ ਬਠਿੰਡਾ ਏਰੀਆ 'ਚੋਂ, ਮਾਲਕ ਦਾ ਏਰੀਆ ਬਠਿੰਡਾ। ਨਵੇਂ ਟਾਇਰਾਂ 'ਚ ਆਪਾਂ ਨੂੰ ਗੱਡੀ ਮਿਲ ਜੂਗੀ। ਰੇਟ ਮਾਲਕ ਨੇ ਅੱਠ ਲੱਖ ਪੰਜਾਹ ਹਜ਼ਾਰ ਕਿਹਾ ਹੈਗਾ। ਗੱਡੀ ਬਿਲਕੁਲ ਨਵੀਂ ਹੈ, ਸਾਫ ਸੁਥਰੀ ਗੱਡੀ ਹੈ, ਕੋਈ ਨੁਕਸ ਨਹੀਂ ਕਿਸੇ ਤਰ੍ਹਾਂ ਦਾ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਬਹੁਤ ਵਧੀਆ ਪਈ ਹੈ, ਬਾਹਰੋਂ ਬਹੁਤ ਵਧੀਆ ਪਈ ਹੈ। ਅੱਠ ਪੰਜਾਹ ਡਿਮਾਂਡ ਹੈ, ਲੈਸ ਹੋ ਜਾਊਗਾ, ਮਾਲਕ ਨੇ ਕਿਹਾ, ਰੇਟ ਮੌਕੇ ਤੇ ਕਰ ਲਾਂਗੇ ਜੀ। ਬਾਕੀ ਨਵੇਂ ਟਾਇਰ ਨੇ, ਟਾਇਰਾਂ 'ਚ ਅਲਾਈ ਲੱਗੀ ਹੋਈ ਹੈ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਅਠਾਨਵੇਂ ਸੱਤ ਸੌ ਸਤੱਤਰ ਉੱਨੀ ਸੱਤ ਸੌ ਪੂਰਾ ਜੀ। ਇਹ ਬਰੇਜਾ ਗੱਡੀ ਤੁਸੀਂ ਦੇਖ ਲਈ ਤੇ ਮੈਂ ਉਮੀਦ ਕਰੂੰਗਾ ਗੱਡੀ ਤੁਹਾਨੂੰ ਪਸੰਦ ਆਈ ਹੋਊਗੀ। ਤੇ ਜਦੋਂ ਤੁਸੀਂ ਆਪਣੇ ਕੋਲ ਵੀਡੀਓ ਬਣਾ ਕੇ ਭੇਜਦੇ ਹੋ ਜੀ, ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਇਆ ਕਰੋ ਜੀ। ਬਾਕੀ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਅਗਲੀ ਗੱਡੀ ਦੀ। ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਆਲਟੋ ਐਲ ਐਕਸ ਆਈ ਮਾਲਕ ਨੇ ਭੇਜੀ ਆਪਣੇ ਕੋਲੇ, ਮਾਡਲ ਦੋ ਹਜ਼ਾਰ ਦਸ ਹੈਗਾ, ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਤੇ ਡੇਢ ਲੱਖ ਰੁਪਇਆ ਮਾਲਕ ਨੇ ਕਿਹਾ। ਗੱਡੀ ਅਜਨਾਲੇ ਖੜੀ ਆ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ। ਇੰਜਣ ਗੇਅਰ ਬਹੁਤ ਵਧੀਆ ਜੀ, ਬਾਕੀ ਚਲਾਉਣ 'ਚ ਕੋਈ ਨੁਕਸ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਗੱਡੀ ਖੜੀ ਹੈ ਅਜਨਾਲੇ, ਡੇਢ ਲੱਖ ਰੁਪਇਆ ਕੀਮਤ ਹੈ, ਲੈਸ ਵੈਸ ਹੋ ਜਾਊਗਾ ਤੇ ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਹਰ ਪਾਸਿਓਂ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਨੰਬਰ ਹੈ ਬਾਹਠ ਅੱਠ ਸੌ ਇੱਕ ਤੇ ਇਕਿਆਸੀ ਅੱਠ ਸੌ ਚੌਵੀ। ਨੰਬਰ ਬਾਕੀ ਸਕਰੀਨ ਤੇ ਮਿਲ ਗਿਆ ਹੋਊਗਾ ਤੁਹਾਨੂੰ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ, ਕਮੈਂਟ ਨਾਲ ਦੀ ਨਾਲ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਹੁਣ ਤੁਸੀਂ ਦੇਖੋ ਆਪਣੇ ਕੋਲੇ ਟਾਟਾ ਦੀ ਇੰਡੀਗੋ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਤੇ ਰੇਟ ਸਿਰਫ ਬਹੱਤਰ ਹਜ਼ਾਰ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਖੜੀ ਆ ਤਰਨ ਤਾਰਨ ਏਰੀਆ 'ਚ, ਮਾਲਕ ਦੇ ਘਰੇ ਗੱਡੀ ਆਪਾਂ ਨੂੰ ਮਿਲ ਜੂਗੀ। ਗੱਡੀ 'ਚ ਨੁਕਸ ਕੋਈ ਨਹੀਂ ਹੈਗਾ। ਜਾ ਕੇ ਤੁਸੀਂ ਗੱਡੀ ਨੂੰ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਜਿਵੇਂ ਫੋਟੋਆਂ ਚੱਲ ਵੀ ਰਹੀਆਂ ਤੁਸੀਂ ਦੇਖ ਵੀ ਰਹੇ ਹੋ, ਅੰਦਰੋਂ ਜੇ ਗੱਲ ਕਰੀਏ ਸੀਟ ਕਵਰ ਦੀ, ਬਹੁਤ ਵਧੀਆ ਇਹਨਾਂ ਨੇ ਚੜਵਾਏ ਹੋਏ ਆ, ਮੈਟਿੰਗ ਵਧੀਆ ਹੋਈ ਆ, ਨੁਕਸ ਕੋਈ ਨਹੀਂ ਹੈਗਾ, ਇੱਕ ਨੰਬਰ ਗੱਡੀ ਹੈਗੀ ਤੇ ਬਹੱਤਰ ਹਜ਼ਾਰ ਰੁਪਿਆ ਡਿਮਾਂਡ ਹੈਗੀ, ਲੈਸ ਹੋ ਜਾਊਗਾ। ਬਾਕੀ ਤੁਸੀਂ ਚੈੱਕ ਕਰ ਲਿਓ ਤੇ ਜਾ ਕੇ ਗੱਲਬਾਤ ਕਰ ਲਿਓ ਮਾਲਕ ਨਾਲ, ਇੰਜਣ ਗੇਅਰ ਚੈੱਕ ਕਰਕੇ ਗੱਡੀ ਨੂੰ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਗੱਡੀ ਹੈ ਜਾਂ ਫਿਰ ਕੋਠੀ ਹੈ, ਮਕਾਨ ਹੈ, ਘਰ ਹੈ ਜਾਂ ਫਿਰ ਮੋਟਰਸਾਈਕਲ ਹੈ, ਬੁਲਟ ਹੈ, ਕੁਛ ਵੀ ਹੈ ਜੀ, ਕਿਸੇ ਵੀ ਏਰੀਆ 'ਚ ਹੈ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ, ਤੁਸੀਂ ਭੇਜ ਸਕਦੇ ਹੋ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਆਪਾਂ ਦੇ ਕੇ ਰੱਖਦੇ ਹਾਂ, ਚੱਲਦਾ ਰਹਿੰਦਾ ਹੈ, ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਫਰੀ ਦੇ ਵਿੱਚ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੇ ਮੇਰੇ ਭਰਾ ਮੇਰੀਆਂ ਭੈਣਾਂ ਪਹਿਲੀ ਵਾਰ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਦੋਂ ਵੀ ਆਊਗਾ ਤੁਹਾਡੇ ਕੋਲੇ ਪਹੁੰਚ ਜੇ ਜੀ। ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਜਿੰਨੇ ਤੁਸੀਂ ਦੇਖ ਰਹੇ ਹੋ ਬਹੁਤ ਸਪੋਰਟ ਕਰਦੇ ਹੋ ਤੇ ਇੱਦਾਂ ਹੀ ਆਪਦੀ ਸਪੋਰਟ ਹਮੇਸ਼ਾ ਚੈਨਲ ਤੇ ਬਣਾ ਕੇ ਰੱਖਿਓ, ਤੁਹਾਡਾ ਆਪਦਾ ਹੀ ਚੈਨਲ ਹੈ ਜੀ। ਹਾਂ, ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ i twenty ਗੱਡੀ ਪਹੁੰਚੀ ਆ। ਤੁਹਾਨੂੰ ਪਹਿਲੇ ਮੈਂ ਕਿਹਾ ਸੀਗਾ ਇੱਕ ਆਪਣੇ ਕੋਲੇ ਐਨ ਆਰ ਆਈ ਗੱਡੀ ਪਹੁੰਚੀ ਆ। ਜਿਹੜੇ ਮਾਲਕ ਨੇ ਉਹ ਆਪ ਐਨ ਆਰ ਆਈ ਨੇ, ਬਾਹਰ ਰਹਿੰਦੇ ਆ ਤੇ ਜਦੋਂ ਇੱਥੇ ਆਏ ਸੀਗੇ ਉਦੋਂ ਇੱਧਰ ਉੱਧਰ ਜਾਣ ਵਾਸਤੇ, ਘੁੰਮਣ ਫਿਰਨ ਵਾਸਤੇ ਗੱਡੀ ਲੈਤੀ ਸੀਗੀ ਤੇ ਹੁਣ ਵਾਪਸ ਜਾਣਗੇ ਤੇ ਗੱਡੀ ਸੇਲ ਕਰਕੇ ਜਾਣੀ ਹੈ, ਕਿਉਂਕਿ ਘਰੇ ਖੜੀ ਰਹੂਗੀ ਫਾਲਤੂ ਦੀ, ਕੋਈ ਤੁੱਕ ਵਾਲੀ ਗੱਲ ਤਾਂ ਹੈ ਨਹੀਂ, ਖੜੀ ਖੜੀ ਖਰਾਬ ਹੋ ਜਾਣੀ ਹੈ ਜੀ। ਬਾਕੀ ਕਹਿੰਦੇ ਸੀਗੇ ਵੀ ਵੇਚ ਦਈਏ। ਐਨ ਆਰ ਆਈ ਗੱਡੀ ਹੈ, ਗੱਡੀ ਸਿਰਫ ਇਕਾਹਠ ਹਜ਼ਾਰ ਚੱਲੀ ਹੋਈ ਹੈ, ਓਰੀਜਨਲ ਜੈਨੂਅਨ ਚੱਲੀ ਹੋਈ ਹੈ, ਅੰਦਰੋਂ ਬਹੁਤ ਵਧੀਆ, ਉੱਨੀ ਮਾਡਲ ਗੱਡੀ ਹੈ, ਪੰਜ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਫਤਿਹਗੜ੍ਹ ਸਾਹਿਬ ਇਹਨਾਂ ਦਾ ਏਰੀਆ ਤੇ ਨਵੇਂ ਟਾਇਰ ਹੈ, ਪੈਟਰੋਲ ਤੇ ਸੀ ਐਨ ਜੀ ਦੋਵਾਂ ਤੇ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, ਨੰਬਰ ਹੈ ਸਤੱਤਰ ਚਾਰ ਸੌ ਤੀਹ ਪੈਂਹਠ ਤਿੰਨ ਸੌ ਸੱਠ, ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਡਸਟਰ ਗੱਡੀ ਹੈ, ਬਹੁਤ ਘੱਟ ਰੇਟ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਬਾਰਾਂ ਮਾਡਲ ਹੈ, ਏਅਰਵੈਕਸ ਮਾਡਲ ਹੈ। ਤੁਸੀਂ ਦੇਖੋ ਜੀ, ਰੇਟ ਸਿਰਫ ਇੱਕ ਲੱਖ ਅਠਾਹਠ ਹਜ਼ਾਰ ਮਾਲਕ ਨੇ ਲਾ ਕੇ ਭੇਜਿਆ, ਬਹੁਤ ਘੱਟ ਰੇਟ ਮਾਲਕ ਨੇ ਲਾ ਕੇ ਭੇਜਿਆ। ਬਾਕੀ ਮਾੜੀ ਮੋਟੀ ਡੈਮੇਜ ਹੈਗੀ ਹੈ ਗੱਡੀ, ਮਾੜੀ ਮੋਟੀ ਰਿਪੇਅਰ ਭਾਲਦੀ ਹੈ ਬਾਡੀ ਲਾਈਨ ਚੋਂ, ਬਾਕੀ ਕੋਈ ਹੋਰ ਕਮੀ ਹੈ ਨਹੀਂ, ਨਾ ਕੋਈ ਗਲੀ ਸੜੀ ਆ, ਨਾ ਕੋਈ ਕਿਸੇ ਪਾਸੋਂ ਕੋਈ ਹੋਰ ਦਿੱਕਤ ਹੈ, ਨਾ ਕੋਈ ਇੰਜਣ ਗੇਅਰ 'ਚ ਦਿੱਕਤ ਹੈ। ਇੰਜਣ ਗੇਅਰ ਜਮਾਂ ਮਲਾਈ ਵਰਗਾ ਹੈ, ਬਸ ਡੈਮੇਜ ਆ ਮਾੜੀ ਮੋਟੀ, ਉਹ ਕਰਵਾਉਣੀ ਪਊਗੀ। ਬਾਕੀ ਲੁਧਿਆਣੇ ਖੜੀ ਆ ਤੇ ਟਾਇਰ ਬਹੁਤ ਵਧੀਆ ਨੇ ਚਾਰੇ ਪਾਸੋਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ। ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ, ਪਚਵੰਜਾ ਹਜ਼ਾਰ ਰੁਪਈਆ ਕੀਮਤ ਹੈ, ਬਾਘਾ ਪੁਰਾਣਾ ਮਾਲਕ ਦਾ ਏਰੀਆ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ 'ਚ ਨੁਕਸ ਕੋਈ ਨਹੀਂ, ਗੱਡੀ ਵਧੀਆ ਹੈ, ਇੱਕ ਨੰਬਰ ਗੱਡੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਬਾਕੀ ਪਚਵੰਜਾ ਹਜ਼ਾਰ ਦੇ ਵਿੱਚ ਕੀ ਕੁਛ ਆਉਂਦਾ ਤੁਹਾਨੂੰ ਪਤਾ ਹੀ ਹੈ ਜੀ। ਗੱਡੀ ਆਪਾਂ ਨੂੰ ਬਹੁਤ ਵਧੀਆ ਮਿਲ ਰਹੀ ਆ, ਰੇਟ ਮੌਕੇ ਤੇ ਐਡਜਸਟਮੈਂਟ ਹੋ ਜਾਵੇਗਾ। ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਨੜਿਨਵੇਂ ਇੱਕ ਸੌ ਚਾਲੀ ਤੇ ਪੰਜਾਹ ਚਾਰ ਸੌ ਬਹੱਤਰ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਕਿਸੇ ਕੋਲੇ ਕੋਈ ਗੱਡੀ ਜਾਂ ਮਸ਼ੀਨਰੀ, ਕੋਠੀ ਜਾਂ ਮਕਾਨ ਹੈ, ਘਰ ਹੈ, ਉੱਪਰ ਆਪਣਾ ਚੈਨਲ ਦਾ ਵਟਸਐਪ ਨੰਬਰ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ, ਫਰੀ ਦੇ ਵਿੱਚ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਚਾਹੀਦਾ, ਕਿਹੜੀ ਗੱਡੀ ਮਸ਼ੀਨਰੀ ਚਾਹੀਦੀ ਹੈ, ਮੈਨੂੰ ਕਮੈਂਟ ਕਰਿਓ ਜਰੂਰ ਜੀ।